ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਦਿਖਾਉਣੇ ਆ। ਇੱਕ ਆ ਨੀਲੀ ਬੂਰੀ ਤੁਹਾਨੂੰ ਦਿਖਾਉਣੀ ਆ, ਇੱਕ ਕੋਈ ਨੀਲੀ ਰਾਵੀ ਤੁਹਾਨੂੰ ਦਿਖਾਉਣੀ ਆ। ਚਾਰ ਮੱਝਾਂ ਤੁਹਾਨੂੰ ਦਿਖਾਵਾਂਗੇ, ਤਿੰਨ ਗਾਵਾਂ ਤੇ ਇੱਕ ਝੋਟਾ ਤੁਹਾਨੂੰ ਦਿਖਾਉਣਾ ਐਂਡ ਤੇ। ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ, ਵੱਡੇ ਭਾਅ ਵੀ ਤੇ ਛੋਟੇ ਭਾਅ ਵੀ। ਵੀਡੀਓ ਪੂਰੀ ਜ਼ਰੂਰ ਵੇਖਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਕਿਰਪਾ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ, ਕੰਮ ਕਾਰ ਬੜੀ ਮਿਹਰ ਹੈ ਸਤਿਗੁਰ ਦੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਉਦਣ ਦਾ ਵੇਖ ਗਿਆ, ਉਦਣ ਤੋਂ ਮੇਰੇ ਹਿਸਾਬ ਨਾਲ ਦੋਵਾਂ ਤਿੰਨਾਂ ਵੀਡੀਓ ਦੇ ਮਾਲ ਹੋਰ ਹੀ ਜਿਹੜਾ ਨਾਲ ਵੇਖ ਹੋ ਗਿਆ।
ਠੀਕ ਆ।
ਤੇ ਮਾਲ ਚਲੋ ਆਉਂਦਾ ਵਾ ਵੀਡੀਓ ਜੋਗਾ ਹੋ ਜਾਂਦਾ ਵਾ ਵੀਡੀਓ ਜੋਗਾ ਵੀ, ਤੇ ਜਿਹੜਾ ਨਾਲੋਂ ਨਾਲ ਵੇਖ ਜਾਂਦਾ ਫਿਰ ਤੁਹਾਨੂੰ ਪਤਾ ਹੁਣ ਜਿਹੜਾ ਵੀਡੀਓ ਪਾਉਣਾ ਮਾਲ, ਚਲੋ ਉਦਾਂ ਵੀ ਕੋਈ ਤਿਆਰ ਕਰਕੇ ਫਿਰ ਕਿਸੇ ਨੂੰ ਆਏ ਗਏ ਨੂੰ ਕੋਈ ਦਿਖੇ ਵੀ ਗਾੜੀ ਕੁਝ ਥੱਲੇ ਵੀ ਹੋਵੇ।
ਆਈ ਚਲਾਈ ਆਈ ਚਲਾਈ ਚੱਲੀ ਜਾਂਦੀ ਹੈਗੇ। ਹਾਂਜੀ ਹਾਂਜੀ। ਆਹ ਹਾਂਜੀ ਹਾਂਜੀ।
ਹੁਣ ਜਿੱਦਾਂ ਅੱਜ ਆਈ ਆ ਤੇ ਇਹਨੂੰ ਪਾ ਦਈਏ ਵੱਧ ਘੱਟ ਕਹਿ ਕੇ ਤੇ ਫਿਰ ਔਖਾ ਹੋ ਜਾਂਦਾ ਕੰਮ।
ਹਾਂ ਨਹੀਂ, ਇੱਕ ਘਰੇ ਚਵਾਈ ਕੀਤੀ ਹੋਵੇ ਫੇਰ ਹੀ ਫਾਇਦਾ,
ਘਰੇ ਚਵਾਈ ਕਰੀਏ, ਬਾਕੀ ਦਿਹਾੜੀ ਡੰਗਰ ਉੱਪਰੇ ਥਾਂ ਤੇ ਆਣ ਕੇ ਜੀ ਵੀ ਨਹੀਂ ਲਾਉਂਦੇ।
ਸੈੱਟ ਕਰਨਾ ਪੈਂਦਾ ਦਿਹਾੜੀ ਡੰਗ।
ਹੁਣ ਸਾਡੇ ਕੋਲ ਦੋ ਤਿੰਨ ਡੰਗਰ ਆ ਹਲੇ ਜਿਹੜੇ ਮਤਲਬ ਨਹੀਂ ਗੇ ਪਾਉਣੇ ਵਿੱਚ, ਕੱਲ ਦੇ ਆਏ ਆ ਤੇ ਥੋੜਾ ਨਹੀਂ ਮਨ ਧਰਨ ਦੇ, ਸੈੱਟ ਨਹੀਂ ਹੋਣ ਡੇ, ਤੇ ਫਿਰ ਕੀ ਫਾਇਦਾ ਮੁੜ ਕੇ ਵੀ ਪੈਸੇ ਤੋਂ ਉਹ ਵਟਣੇ ਲਾਮਾ ਕਿਉਂ ਲੈਣਾ।
ਠੀਕ ਆ, ਸੈੱਟ ਨਹੀਂ ਕਰ ਹੁੰਦੇ ਜੀ ਹਨਾ। ਹਾਂਜੀ ਹਾਂਜੀ ਹਾਂਜੀ। ਤੇ ਅੱਜ ਭਾਅ ਛੋਟੇ ਹੀ,
ਤੇ ਜੋ ਕੁਝ ਹੈਗਾ ਉਹ ਕੁਝ ਹੀ ਭਾਅ ਬਿਲਕੁਲ ਜਾਇਜ਼ ਆ। ਬਾਕੀ ਮਈਆਂ ਅੱਜ ਦੁੱਧ ਵਾਲੀਆਂ ਬਹੁਤ ਖਾਸ ਚੰਗੀਆਂ ਵਾ।
ਸੂਈਆਂ ਮੱਝਾਂ ਨਾ ਅੱਜ ਆਪਣੇ ਕੋਲ ਸਾਰੀਆਂ।
ਤਾਂ ਆਹ ਕੋ ਬੱਚੇ ਨਾਲ ਹੀ ਆ। ਹਾਂਜੀ,
ਅੱਜ ਲਗਭਗ ਸਾਰਾ ਮਾਲ ਹੀ ਸੋਇਆ ਵਾ ਨਾ, ਗੱਭਣ ਕੋਈ ਵੀ ਨਹੀਂ ਆ।
ਸੋਇਆ ਸੋਇਆ ਹਾਂਜੀ, ਇੱਕੋ ਵੈੜ ਗੱਭਣ ਬਸ, ਤੇ ਬਾਕੀ ਮੱਝਾਂ ਤਾਂ ਦੋ ਤਿੰਨ ਗੱਭਣਾਂ ਹੈਗੀਆਂ ਤਿਆਰ, ਪਰ ਪਾਉਣੀਆਂ ਨਹੀਂ ਆ, ਅਗਲੀ ਪਾਵਾਂਗੇ ਉਦਾਂ।
ਅੱਛਾ, ਸਾਰੀਆਂ ਸੂਈਆਂ ਵਾ। ਅੱਛਾ, ਉਹ ਅਗਲੀ ਵੀਡੀਓ 'ਚ ਪਾਵਾਂਗੇ। ਜੇ ਉਹਨਾਂ ਬਾਰੇ ਵੀ ਕਿਸੇ ਨੇ ਪੁੱਛਣਾ ਪੁੱਛ ਲਿਆ ਨਾ।
ਹਾਂਜੀ, ਉਹਦਾ ਇੱਕ ਗਾਂ ਵੱਡੀ ਚੰਗੀ ਆਉਂਦੀ ਆ ਵੀਹ ਬਾਈ ਕਿਲੋ ਵਾਲੀ, ਹੁਣ ਮੈਂ ਕਿਹਾ ਟਾਈਮ ਲੱਗ ਜਾਣਾ ਘੰਟਾ ਦਾ।
ਅੱਛਾ, ਸੂਈ ਕਿ ਗੱਭਣ ਆ ਉਹ ਵੀ?
ਨਹੀਂ ਸੂਈ ਜੇ, ਵੱਡੀ ਗਾਂ ਸੂਈ ਲਈਦੀ ਆ, ਕਿਉਂਕਿ ਤੁਹਾਨੂੰ ਪਤਾ ਗਾੜੀ ਫਿਰ ਹੁਣ ਜਿਹੜਾ ਮੌਸਮ ਦੇ ਹਿਸਾਬ ਨਾਲ ਹੀ।
ਅੱਛਾ, ਉਹ ਵੀ ਸੂਈ ਆ। ਅੱਛਾ, ਠੀਕ ਹੈ ਠੀਕ ਹੈ।
ਤੇ ਨਾ ਭਾਲਾ, ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਤੋਂ ਚਾਰ ਕਿਲੋਮੀਟਰ ਅੱਗੇ।
ਚਲੋ ਨਾਮ ਦੱਸ ਦਈਏ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਤੇ ਪਿੰਡ ਆਪਣਾ ਹੈਗਾ, ਇਹ ਆਪਣਾ ਨਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਪੰਜ ਉਨਾਹਠ ਇੱਕੀ ਚਾਰ ਇਕਾਨਵੇਂ, ਦੂਜਾ ਨੰਬਰ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ, ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਇਹ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ ਹਾਂਜੀ, ਇਹ ਪਹਿਲੇ ਹੀ ਸੂਏ ਜੇ, ਮਗਰ ਇਹਦੇ ਕੱਟਾ ਜੇ ਨੀਲੀ ਦਾ।
ਬੱਚਾ ਕੀ ਮਗਰ ਕੱਟਾ ਜੇ? ਨੀਲੀ ਦਾ ਕੱਟਾ ਜੇ, ਕੋਈ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦਾ ਤੁਹਾਡੇ ਸਾਹਮਣੇ।
ਚਲੋ ਆਪਣੀ ਸਮਝਾਂ ਕੋਲ ਆਵੇ, ਉਦਾਂ ਸਿੰਘ ਸੁੰਗ ਜੋ ਛੋਟੇ ਹੀ ਆ, ਮਹੀਨੇ ਦਾ ਲਾ ਲੇ ਕੋਈ ਬੜੀ ਗੱਲ, ਦਸ ਦਿਨ ਵੱਧ ਘੱਟ ਲਾ ਲੇ,
ਹਾਂਜੀ, ਮਹੀਨੇ ਬਾਹਰ ਹੀ ਆ, ਦੋਵਾਂ ਦੇ ਲਾਗੇ ਕੋਈ ਲਾ ਲੇ,
ਦੋਵਾਂ ਦਾ ਲਾ ਲੇ, ਸਾਲ ਦਾ ਗਿਣ ਲੈ ਭਾਵੇਂ, ਆਪਣੀ ਸਮਝ ਨਾ ਗਿਣੇ ਕੋਈ, ਆਪਣੀ ਸਮਝ ਨਾ ਗਿਣੇ।
ਤੁਹਾਡੇ ਸਾਹਮਣੇ ਹੀ ਆ ਜੋ ਵੀ ਆ।
ਬਾਕੀ ਇਹ ਵੀ ਚਲੋ ਨੀਲੀ ਦਾ ਵਾ ਸਾਹਮਣੇ ਦੋਵੇਂ ਟਾਈਮ ਭਾਵੇਂ ਇਦਾਂ ਵੀ ਚਲੋ।
ਹਾਂਜੀ, ਤੇ ਮਿਲਦੀ ਕੱਟੇ ਤੇ ਦੋਵੇਂ ਟਾਈਮ? ਅੱਛਾ,
ਆਹ ਵੇਖੋ,
ਇਸ ਤਰ੍ਹਾਂ ਹੀ ਭਾਵੇਂ ਧਾਰ ਦੋ ਤੇ।
ਇਦਾਂ ਹੀ ਭਾਵੇਂ ਆਹ ਵੇਖੋ, ਉਹੋ ਜਿਹੀ ਗੱਲ ਕੋਈ।
ਠੀਕ ਹੈ ਜੀ। ਤੇ ਤੋਰੋ ਫਿਰ ਇੱਕ ਵਾਰੀ ਨਾ।
ਪਹਿਲਾਂ ਹੀ ਸੂਆ ਦੁੱਧ ਦਸ ਕਿਲੋ ਲੈ ਸਾਰੇ ਲੀਟਰ ਨਾ ਮਿਣ ਕੇ ਦੇਵਾਂਗੇ ਆਪਣੇ ਘਰੋਂ।
ਹੈਗਾ ਪੱਕਾ ਦੁੱਧ ਦਸ ਲੀਟਰ? ਅੱਛਾ, ਦਸ ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ।
ਹਾਂਜੀ ਹਾਂਜੀ, ਆਹ ਪੁੱਤ ਤੇ ਚੌਗੀ ਆ, ਮੈਂ ਕਿਹਾ ਚੌਗੀ ਬਣੀ ਸਿੱਕੀ ਵੇਖੀ ਨਹੀਂ ਹੈਗੀ, ਸੂਆ ਪਹਿਲਾਂ ਹੀ ਆ ਤੇ ਬੜੀ ਵਧੀਆ। ਵੇਖੋ ਐਂ ਕਿੱਦਾਂ ਚੌੜੀ ਜਿਹੀ ਗੱਡੀ।
ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ ਦਸ ਲੀਟਰ ਇਹਦੇ ਕੋਲ ਹੈਗਾ ਆ।
ਹੁਣ ਦਸ ਕਿਲੋ ਜਿਹੜਾ ਲੀਟਰ ਨਾਲ ਮਿਣ ਕੇ ਦੇਵਾਂਗੇ
ਠੀਕ ਹੈ ਜੀ, ਘਰੋਂ ਜਿਹੜਾ ਚਵਾ ਕੇ ਦੋਗੇ।
ਘਰੋਂ ਜਵਾਬ।
ਬਾਕੀ ਥੱਲਿਓਂ ਕਾਫੀ ਸਫਾਈਆਂ 'ਚ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ।
ਬੜੀ ਜ਼ਿਆਦਾ ਸਾਫ਼ ਹੈ ਕੱਟੀ, ਬੜੀ ਸਾਫ਼ ਹੈ ਕੱਟੀ, ਕੋਈ ਗੱਲ ਹੀ ਨਹੀਂ ਇਹਦੇ ਤੇ।
ਠੀਕ ਹੈ ਜੀ।
ਠੰਡੀ ਬੜੀ, ਫਿਰ ਭਾਵੇਂ ਜਿੱਥੇ ਮਰਜ਼ੀ ਬੰਨ ਕੇ ਚਲੋ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਝੋਟੇ ਸੱਤਰ ਹਜ਼ਾਰ ਰੁਪਏ ਕਰਦੇ ਇਹਦਾ, ਪਝੱਤਰ ਵੀ ਕਰੀਦਾ, ਸੱਤਰ ਵੀ ਕਰੀਦਾ ਵਾ।
ਹਾਂਜੀ ਹਾਂਜੀ,
ਹੁਣ ਜਿਹੜੀ ਦੇਣ ਵਾਲੀ ਗੱਲ ਹੈ, ਬਾਹਠ ਹਜ਼ਾਰ ਦੇ ਦਾਂਗੇ।
ਬਾਹਠ ਹਜ਼ਾਰ ਦੀ ਛੋਟ ਵਿੱਚ ਹੋ ਜੂਗੀ।
ਹਾਂਜੀ, ਚਲੋ ਕੋਈ ਗੱਲ ਨਹੀਂ, ਹੋ ਜੂਗੀ ਉਹਦੇ ਮੌਕੇ ਤੇ ਮਾਨ ਤਾਨ।
ਠੀਕ ਹੈ।
ਹਾਂਜੀ,
ਤੇ ਹੁਣ ਇੱਕ ਆ ਆਪਣੇ ਕੋਲ ਆ ਗਈ ਨੀਲੀ ਪੂਰੀ, ਬਿੱਲੀਆਂ ਅੱਖਾਂ ਵਾਲੀ,
ਇਹ ਪੂਰੀ ਨੀਲੀ ਵੇਖੋ, ਥਣ ਚੱਡੇ ਦੀ ਬੜੀ ਸਾਫ਼ ਹੈ।
ਸਾਰੀਆਂ ਨਿਸ਼ਾਨੀਆਂ ਨੀਲੀ ਦੀਆਂ ਪੂਰੀਆਂ ਇਹਦੇ 'ਚ।
ਆਹੋ, ਇਹਦੇ ਕੋਲ ਬਾਬਾ ਜੀ ਹੁਣ ਹੋ ਸਕਦਾ ਜ਼ਿਆਦਾ ਹੋਵੇ, ਪਰ ਇਹ ਲੀਟਰ ਵਾਲਾ ਤੇਰਾਂ ਕਿਲੋ ਆ, ਮਿਣ ਕੇ ਦੇਵਾਂਗੇ।
ਇਹਦੇ ਕੋਲ ਕਿੰਨਾ ਜੀ ਦੁੱਧ? ਅੱਛਾ, ਤਿਆਰ ਬਿਲਕੁਲ, ਘਰੋਂ ਚਵਾ ਕੇ ਦੋਗੇ।
ਤੇ ਤੇਰਾਂ ਕਿਲੋ ਇਦਾਂ ਵੀ ਛੇ ਕਿਲੋ ਇੱਕ ਟਾਈਮ ਦੀ, ਸੱਤ ਕਿਲੋ ਇੱਕ ਟਾਈਮ ਦੀ।
ਅੱਛਾ, ਉਹ ਤਾਂ ਚਲੋ ਦਿਨਾਂ ਦਾ ਫਰਕ ਪੈ ਜਾਂਦਾ ਨਾ।
ਹਾਂ, ਕਈ ਹੁੰਦਾ ਨਾ ਕਿਸੇ ਵੇਲੇ ਸਾਢੇ ਛੇ ਸਾਢੇ ਛੇ, ਉਹ ਨਹੀਂ।
ਨਹੀਂ, ਵਾਧਾ ਘਾਟਾ ਤੇ ਟਾਈਮ ਦਾ।
ਹਾਂ, ਛੇ ਕਿਲੋ ਇੱਕ ਟਾਈਮ, ਸੱਤ ਕਿਲੋ ਇੱਕ ਟਾਈਮ, ਤੇਰਾਂ ਕਿਲੋ ਦਾ।
ਤੇ ਮਗਰ ਇਹਦੇ ਵੀ ਕੱਟਾ,
ਮਗਰ ਇਹਦੇ ਕੱਟਾ ਪਿਓਰ ਨੀਲੀ ਵੇਖੋ, ਆਖਰੀ ਬਿੱਲੀ ਹੈ।
ਅੱਖਾਂ ਵੀ ਬਿੱਲੀਆਂ ਜਿਹੜੀਆਂ, ਸਾਰੀਆਂ ਨਿਸ਼ਾਨੀਆਂ ਪੂਰੀਆਂ ਨੀਲੀ ਦੀਆਂ।
ਤੇ ਬਾਕੀ ਚਵਾ ਪਸਮਾ
ਤੋਰੋ ਇੱਕ ਵਾਰੀ ਨਾ।
ਬਹੁਤ ਚੰਗਾ ਇਹਦਾ।
ਤੇਰਾਂ ਲੀਟਰ ਦੁੱਧ ਜਿਹੜਾ ਮੌਕੇ ਤੇ ਤਿਆਰ ਦੱਸਦੇ ਆ। ਹਾਂ ਦੇ ਸਕਦੇ ਨੀਲੀ ਦੀਆਂ ਨਿਸ਼ਾਨੀਆਂ ਸਾਰੀਆਂ ਹੀ ਪੂਰੀਆਂ ਇਹਦੇ 'ਚ।
ਤੇਰਾਂ ਲੀਟਰ ਆਪਣੇ ਘਰੋਂ ਮਿਣ ਕੇ ਦਵਾਂਗੇ ਪੂਰੀ ਐ। ਬਾਕੀ ਹਰ ਬੰਦੇ ਨੇ ਆਪੇ ਪਰਖ ਲੈਣੀ ਜਿਹਨੂੰ ਜਾ।
ਤੇ ਕੱਦ ਕਾਠ ਪੱਖਾਂ ਵੀ ਜਵਾਨ ਆ। ਤੇ ਦੁੱਧ ਕੋਈ ਤੇਰਾਂ ਲੀਟਰ ਕੋਈ ਵੀਰ ਚੋ ਕੇ ਲੈ ਜੇ ਆਪਣਾ।
ਬਾਕੀ ਠੰਡੀ ਠੰਡੀ ਵੱਡੀ ਆ, ਕੱਦ ਵਾਲੀ ਬੜੀ ਸਾਫ਼ ਆ।
ਗਾਂ ਵੀ ਜੇ ਕਿਸੇ ਵੀਰ ਨੇ ਬੱਚੇ ਚੰਗੇ ਲੈਣੇ, ਕੱਟੀਆਂ ਲੈਣੀਆਂ ਤੇ ਨੀਲੀ ਦੇ ਟੀਕੇ ਭਰਾ ਕੇ ਤੇ ਆ ਦੇਖ ਸਕਦੇ।
ਹਾਂਜੀ ਹਾਂਜੀ, ਚਲੋ ਇਹ ਆ ਵੀ ਚੰਗਾ ਟੀਕਾ ਲਵਾਇਆ ਹੋਵੇ ਡਾਕਟਰ ਕਿਸੇ ਕੋਲ, ਜਵਾਕ ਚੰਗਾ ਹੋ ਜਾਂਦਾ।
ਉਸ ਤਰ੍ਹਾਂ ਵੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ। ਸੂਈ ਦਾ ਇਹਨਾਂ ਵੀ ਤੁਹਾਡੇ ਸਾਹਮਣੇ ਹੀ ਆ ਬੱਚਾ, ਕੋਈ ਆਪਣੀ ਸਮਝ ਨਾਲ ਲਾ ਲੇ, ਕੋਈ ਮਹੀਨੇ ਦਾ ਲਾ ਲੇ, ਕੋਈ ਦੋਹਾਂ ਦਾ ਲਾ ਲੇ।
ਆਪਣੀ ਸਮਝ ਕਰੇ ਜੀ, ਸਾਹਮਣੇ ਵਿਖਾਲਦੇ ਆ, ਕਿਹੜੇ ਪਰਾਂ ਹੋਰਾਂ ਬੱਧੇ ਆ ਵੀ ਆਹ ਬੱਧੇ ਆ ਬੱਧੇ, ਇਸੇ ਘਰੇ ਗਾੜੀ ਬੱਧੇ ਆ।
ਹਾਂਜੀ ਹਾਂਜੀ, ਠੀਕ ਆ।
ਬਾਕੀ ਦੁੱਧ ਅਸੀਂ ਆਪਣੇ ਘਰੋਂ ਲੀਟਰਾਂ ਨਾਲ ਮਿਣ ਕੇ ਦੇਵਾਂਗੇ।
ਤੇ ਮੁੱਲ ਇਹਦਾ ਫਿਰ?
ਮੁੱਲ ਦਾ ਬਾਬਾ ਜੀ ਪਚਾਸੀ ਹਜ਼ਾਰ ਮੈਂ ਦਾ, ਜਿਹੜੀ ਦੇਣ ਵਾਲੀ ਗੱਲ ਆ ਨਾ, ਤਿੰਨ ਛੱਡ ਦਾਂਗੇ ਅੱਸੀ ਚੋਂ, ਸਤੱਤਰ ਦੀ, ਪਝੱਤਰ ਦੀ ਦੇ ਦਾਂਗੇ।
ਅੱਛਾ ਅੱਛਾ, ਸਤੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਦੀ, ਦੁੱਧ ਤੇਰਾਂ ਲੀਟਰ ਚਵਾ ਕੇ।
ਦੁੱਧ ਤੇਰਾਂ ਕਿਲੋ ਮਿਣ ਕੇ ਦੇਵਾਂਗੇ ਆਪਣੇ ਘਰੋਂ ਲੀਟਰ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਹੁਣ
ਤੇ ਚਵਾ ਪਸਮਾ ਇਦਾਂ ਦਾ ਹੋਵੇ ਵੀ ਚੋਂਦਿਆਂ ਨੀਂਦ ਆਊਗੀ। ਜੇ ਮੈਂ ਹੀ ਕਿਸੇ ਗੱਲੋਂ ਫੇਲ ਹੋਵੇ ਤੇ ਗੱਲ ਕਰਦੀ ਵੀ ਅਸੀਂ ਜ਼ਿੰਮੇਵਾਰ ਹਾਂ ਕਿਸੇ ਵੀ ਪੱਖੋਂ।
ਅੱਛਾ, ਠੀਕ ਹੈ ਜੀ, ਠੀਕ ਆ,
ਕੋਈ ਇਹਦਾ ਥਣ ਵੱਧ ਘੱਟ, ਵਿੰਗਾ ਟੇਢਾ, ਭੂਰ ਮਾਰੇ, ਕੋਈ ਲੱਤ ਮਾਰੇ, ਸਾਰੀਆਂ ਚੀਜ਼ਾਂ ਪੂਰੀਆਂ।
ਸਾਰੀਆਂ ਚੀਜ਼ਾਂ ਹੀ ਪੂਰੀ ਹੈਗੇ।
ਦੁੱਧ ਤੇਰਾਂ ਕਿਲੋ ਆ, ਉਦਾਂ ਹੋ ਸਕਦਾ ਜ਼ਿਆਦਾ ਹੀ ਹੋਵੇ ਝੇਗਾ।
ਅੱਛਾ, ਠੀਕ ਹੈ।
ਤੇ ਬਾਕੀ ਭਾਵੇਂ ਜਿਹੜਾ ਮ- ਇਹ ਥੱਲੇ ਦਸ ਕਿਲੋ ਜੀ ਤੇ ਇਹਦੇ ਮਗਰ ਕੱਟੀ ਜੀ।
ਤੇ ਹੁਣ ਆ ਇਹਦੇ ਕੋਲ ਦਸ ਲੀਟਰ ਦੁੱਧ, ਇਹਦੇ ਮਗਰ ਕੱਟੀ ਜੇ, ਬੱਚਾ ਇਹਦਾ ਵੀ ਬਾਕੀਆਂ ਵਰਗਾ ਹੀ ਆ।
ਹਾਂਜੀ, ਇਹਦੇ ਕੋਲ ਦਸ ਲੀਟਰ ਦੁੱਧ ਜੇ, ਵੱਡੀ ਝੋਟੀ ਹੈ ਵੀ।
ਤੋਰੋ ਹੈ ਕਰੀ ਨਾ,
ਲਓ ਜੀ,
ਚੰਗੇ ਪਿੱਠ ਪੁੜੇ ਦੀ ਆ ਜਿਹੜੀ ਇਹ ਵੀ।
ਆਹ ਦੇਖ ਸਕਦੇ ਜੀ, ਚੰਗੀ ਸੋਹਣੀ ਝੋਟੀ ਆ ਜਿਹੜੀ ਇਹ ਵੀ।
ਦੂਜਾ ਸੂਆ ਵਾ। ਦਸ ਕਿਲੋ ਆਪਣੇ ਘਰੋਂ ਹੁਣ ਮਿਣ ਕੇ ਦੇਵਾਂਗੇ ਲੀਟਰ ਨਾਲ। ਇਹ ਮੈਂ ਇਹਦੀ ਡੇਢ ਕਿਲੋ ਗਾੜ ਹੋਊਗੀ।
ਠੀਕ ਹੈ, ਠੀਕ ਹੈ ਜੀ।
ਚੱਡਾ ਵੀ ਵੇਖੋ ਕਿਦਾਂ ਬਿੰਦੀਆਂ ਵਾਲਾ ਵਾ। ਆਹੋ
ਚਲੋ ਅੱਜ ਲੈ ਆਓ ਜੀ।
ਲੈ ਬਾਈ ਵੀ ਆਹੋ, ਕੋਈ ਐ ਪੂਰੀ ਕਾਲੀ।
ਬਾਕੀ ਇਹ ਪੂਰੀ ਕਾਲੀ ਝੋਟੀ ਆ ਜਿਹੜੀ।
ਇਹ ਮਈ ਨਾ ਝੋਟੀ ਜਿਹੜੀ ਆ, ਅੱਜ ਤੋਂ ਕੋਈ ਆਹੋ ਆਪਣਾ ਹੋਲੀਆਂ ਤੋਂ ਪਹਿਲਾਂ, ਹੋਲੀਆਂ ਤੋਂ ਪੰਦਰਾਂ ਕੁ ਦਿਨ ਪਹਿਲਾਂ ਇੱਕ ਬੰਦੇ ਨੇ ਜਿਹਨੇ ਕੋਲ ਲਈ ਆਪਾਂ, ਉਹਨੇ ਇੱਕ ਲੱਖ ਤੇ ਬਾਰਾਂ ਹਜ਼ਾਰ ਲਿਆਂਦੀ ਹੋਲੀਆਂ ਤੋਂ ਕੋਈ ਪੰਜ ਚਾਰ ਦਿਨ ਪਹਿਲਾਂ।
ਹਾਂਜੀ ਹਾਂਜੀ। ਅੱਛਾ, ਠੀਕ ਆ,
ਤੇ ਉਹਨਾਂ ਨੂੰ ਕੰਮ ਹੀ ਕੋਈ ਐਸਾ ਪੈ ਗਿਆ ਵੀ ਮੁੰਡੇ ਉਹਨਾਂ ਦੇ ਬਾਹਰ ਹੀ, ਤੇ ਚਲੋ ਉਹਨਾਂ ਸੱਦ ਲਿਆ ਤੇ ਚਲ ਗਏ।
ਠੀਕ ਆ,
ਉਹਦੇ ਕਾਰਨ ਉਹਨਾਂ ਨੂੰ ਵੇਚਣੀ ਪੈ ਗਈ।
ਠੀਕ ਆ।
ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਮੈਂ ਆਈ ਜੇ, ਅਜੇ ਪੰਦਰਾਂ ਵੀਹ ਦਿਨ ਹੋਏ ਸਾਰੇ।
ਅੱਛਾ, ਤੇ ਅੱਜ ਕਿੰਨੇ ਦੀ ਆ ਹੁਣ ਇਹ?
ਹੁਣ ਆਪਾਂ ਨੂੰ ਚਲੋ ਜਾਇਜ਼ ਮਿਲੀ, ਜਾਇਜ਼ ਦੇ ਦੇਣੀ ਆ।
ਕਿੰਨੇ ਦੀ?
ਉਹਦਾ ਮਹੀਂ ਦਾ ਮੁੱਲ ਇਹਦਾ ਵੀ ਪਚਾਸੀ ਕਰੀਦਾ ਵਾ, ਹੁਣ ਭਾਵੇਂ ਅੱਸੀ ਪਚਾਸੀ ਕਰੀਏ, ਚਲੋ ਆਪਾਂ ਨੂੰ ਜਾਇਜ਼ ਮਿਲੀ ਦੇ ਦੇਣੀ ਆ।
ਅੱਛਾ, ਹਾਂਜੀ, ਬਹੱਤਰ ਹਜ਼ਾਰ ਦੀ।
ਹੁਣ ਇਹ ਮਹੀਂ ਬਹੱਤਰ ਹਜ਼ਾਰ ਦੇ ਦੇਣੀ, ਬਹੱਤਰ ਦੇ ਦਾਂਗੇ,
ਚਲੋ ਵਿੱਚ ਛੋਟ ਛਾਟ ਕਰ ਦੋਗੇ।
ਕੋਈ ਨਹੀਂ ਇੰਜ ਕਰ ਦਾਂਗੇ ਉਹਦੇ।
ਤੇ ਮਗਰ ਇਹਦੇ ਵੀ ਕੱਟੀ ਆ, ਕੱਟੀ ਵੀ ਚੰਗੀ ਆ, ਸਾਂਭਣ ਵਾਲੀ ਆ।
ਮਗਰ ਇਹਦੇ ਕੱਢੀ ਆ, ਇਹਦੀ ਕੱਢੀ ਆ। ਇਹ ਅੱਜ ਤੋਂ ਦਸ, ਅੱਜ ਤੋਂ ਕੋਈ ਪੰਦਰਾਂ ਦਿਨ ਪਹਿਲਾਂ ਇੱਕ ਬਾਰਾਂ ਦੀ ਆਈ ਜੇ ਮੈਂ, ਜਿੱਦਾਂ ਦੀ ਉਹ ਝੋਟੇ ਕਿੱਦਾਂ ਦੀ ਆ।
ਉਹ ਠੀਕ ਹੈ ਜੀ, ਸੋਹਣੀ ਝੋਟੀ ਆ।
ਹਾਂਜੀ,
ਹੁਣ ਇੱਕ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ, ਅੱਖਾਂ ਇਹਦੀਆਂ ਬਿੱਲੀਆਂ ਵਾ।
ਅੱਖਾਂ ਇਹਦੀਆਂ ਮਿਲੀਆਂ। ਇਹ ਨਾ ਮੈਂ ਹੈਗੀ ਜੀ ਗੱਭਣ,
ਅੱਛਾ
ਤੋਕੜ ਗੱਭਣ, ਪਰ ਥੋੜੇ ਚਿਰ ਦੀ ਘਾਟ ਆ ਜੇ।
ਅੱਛਾ ਅੱਛਾ, ਥੋੜੀ ਸ਼ੱਕ ਜਿਹਾ ਕੇ।
ਤੇ ਜਿਹੜਾ ਅਣਜਾਣ ਡਾਕਟਰ ਹੈ ਨਾ ਜਿੱਦਾਂ, ਉਹਨੂੰ ਖਾਲੀ ਆਪਣੀ ਆ, ਪਰ ਹੈ ਗੱਭਣ ਆ, ਚੈੱਕ ਕਰਵਾਈ ਆ, ਪਰ ਥੋੜੇ ਚਿਰ ਦੀ ਆ।
ਹਾਂਜੀ। ਅੱਛਾ, ਚੈੱਕ ਕਰਾਈ ਤੁਸੀਂ? ਕਿੰਨੇ ਕੁ ਚਿਰ ਦੀ?
ਅਜੇ ਕੋਈ ਪੌਣੇ ਕੁ ਦੋਵਾਂ ਮਹੀਨੇ, ਦੋਵਾਂ ਮਹੀਨੇ ਦੇ ਨਾ, ਦੋਵਾਂ ਮਹੀਨਿਆਂ ਦੀ ਗੱਭਣ ਆ।
ਅੱਛਾ, ਤੇ ਇਹਦੀ ਮਤਲਬ ਗਰੰਟੀ ਨਹੀਂ ਦਿੰਦੇ ਕਿ ਤੁਸੀਂ?
ਉਹਦਾ ਗਰੰਟੀ ਗੱਭਣ ਹੀ ਦੇਵਾਂਗੇ, ਪਰ ਥੋੜੇ ਚਿਰ ਦੀ ਆ, ਹੈ ਗੱਭਣ ਆ, ਪਰ ਹਾਰੀ ਸਾਈ ਡਾਕਟਰ ਨੂੰ ਨਹੀਂ ਗਾ ਜਾਣਕਾਰੀ।
ਅੱਛਾ ਅੱਛਾ ਅੱਛਾ, ਜ਼ਿੰਮੇਵਾਰੀ ਹੋਊਗੀ ਤੁਹਾਡੀ ਪੂਰੀ?
ਜ਼ਿੰਮੇਵਾਰੀ ਪੂਰੀ ਹੋਊਗੀ, ਪੂਰੀ ਫੁੱਲ ਜ਼ਿੰਮੇਵਾਰੀ ਹੋਊਗੀ।
ਚਲੋ ਫਿਰ ਤੋਰੋ ਫਿਰ।
ਕਿਰਾਇਆ ਆਉਣ ਜਾਂਦਾ ਅਸੀਂ ਦੇਵਾਂਗੇ।
ਅੱਛਾ,
ਜੇ ਜਿੱਦਣ ਭਾਵੇਂ ਕੋਈ ਮਹੀਨੇ ਨੂੰ ਚੈੱਕ ਕਰਾ ਲੇ, ਦਸਾਂ ਦਿਨਾਂ ਚੈੱਕ ਕਰਾ ਲੇ।
ਇਹ ਕਿ ਤਰੀਕ ਦੱਸ ਦਿਓ ਵੀ ਇੰਨੀ ਤਰੀਕ ਤੱਕ।
ਜੇ ਕਿਸੇ ਕੋਲ ਚੰਗਾ ਡਾਕਟਰ ਹੋਵੇ ਨਾ, ਤੇ ਭਾਵੇਂ ਅੱਜ ਹੀ ਚੈੱਕ ਕਰਾ ਲੇ, ਦੋਵਾਂ ਮਹੀਨੇ ਦੇ ਲਗਭਗ ਮੈਂ ਗੱਭਣ ਆ।
ਹਾਂਜੀ। ਅੱਛਾ
ਦੁੱਧ ਦੇ ਥੱਲੇ ਚਾਰ ਪੰਜ ਕਿਲੋ ਹੋਊਗਾ, ਪੰਜ ਕਿਲੋ ਹੋਊਗਾ, ਸਾਢੇ ਚਾਰ ਪੰਜ ਚਾਵਾਂ ਦੇ ਬਾਹਰ ਨੂੰ ਆ।
ਅੱਛਾ,
ਤੇ ਪਿਓਰ ਨੀਲੀ ਆ, ਦੂਜਾ ਸੂਆ ਵਾ, ਪਤਲੇ ਸਿੰਗ ਦੀ।
ਠੀਕ ਹੈ ਜੀ।
ਇਹ ਨਾ ਕੋਈ ਵੀਰ ਆਖੇ ਸਿੰਗ ਬਣਾਏ ਆ, ਜਮਾਂਦਰੂ ਹੀ ਸਿੰਗ ਪਤਲਾ ਇਹਦਾ।
ਹਾਂਜੀ ਹਾਂਜੀ। ਚਲੋ ਤੋਰ ਦਿਓ ਇੱਕ ਵਾਰੀ।
ਆਹੋ
ਚਾਰ ਪੰਜ ਕਿੱਲੇ ਦੁੱਧ ਜਿਹੜਾ ਇਹਦੇ ਕੋਲ ਦੱਸਦੇ।
ਹਾਂਜੀ, ਗੱਭਣ ਦੀ ਗਰੰਟੀ ਹੋ ਗਈ, ਭਾਵੇਂ ਕਿ ਜਿੱਥੇ ਮਰਜ਼ੀ ਲੈ ਜਾਏ, ਆਉਣ ਜਾਂਦਾ ਕਿਰਾਇਆ ਹੋਊ, ਜੇ ਖਾਲੀ ਹੋਊਗੀ।
ਤੋਕੜ ਗੱਭਣ। ਠੀਕ ਹੈ ਜੀ।
ਹਾਂਜੀ, ਪਰ ਹੈਗੀ ਦੋਵਾਂ ਮਹੀਨੇ,
ਦੋਵਾਂ ਮਹੀਨਿਆਂ ਦੇ ਲਾਗੇ ਜਿਹੜੀ ਗੱਭਣ ਆ ਦੱਸਦੇ।
ਬਾਕੀ ਵੱਡੀ ਆ, ਪਿਓਰ ਨੀਲੀ ਆ।
ਤੇ ਇਹਦਾ ਮੁੱਲ ਕੀ ਜੇ ਫਿਰ?
ਇਹਦਾ ਮੁੱਲ ਬਾਬਾ ਜੀ ਪਚਵੰਜਾ ਭਾਵੇਂ ਸੱਠ ਕਰੀਏ, ਹੁਣ ਛਿਆਲੀ ਹਜ਼ਾਰ ਦੇ ਦਾਂਗੇ।
ਹਾਂਜੀ, ਛਿਆਲੀ ਹਜ਼ਾਰ ਦੀ।
ਹਾਂਜੀ, ਛਿਆਲੀ ਪੰਤਾਲੀ ਦੇ ਦਾਂਗੇ।
ਚਲੋ ਵਿੱਚੋਂ ਛੋਟ ਛਾੜ ਕਰ ਦੋਗੇ। ਠੀਕ ਹੈ ਜੀ,
ਹੈ ਗੱਭਣ ਹੈ, ਚਲੋ ਥੋੜੇ ਚਿਰ ਦੀ ਹੈ ਜੀ, ਗੱਭਣ ਗਰੰਟੀ ਨਾ।
ਠੀਕ ਹੈ ਜੀ।
ਆਹ ਜਰਸੀ ਵੈੜ ਅੱਜ ਹੀ ਆਈ ਆਪਣੇ ਕੋਲ,
ਤੇ ਹਾਂਜੀ, ਇਹਦੇ ਮਗਰ ਵੱਛੀ ਜੇ।
ਇਹਦੇ ਮਗਰ ਵੱਛੀ
ਆਹ ਬੱਚਾ ਜਿਹੜਾ ਇਹਦਾ ਸਿੰਗ ਦਿਖਾ ਤੇ ਜੇ ਇਹਦੇ।
ਇਹ ਥੋੜੀ ਜਿਹੀ ਚੋ, ਇਹ ਨਾ ਚੋਚ ਆ ਕੇ ਲਿਆਂਦੀ ਥੋੜੀ ਜਿਹੀ, ਕੋ ਕੋ ਥੱਲੇ ਆ, ਕੋ ਚੋਈ ਆ।
ਅੱਛਾ, ਪਾਸ ਕਰਕੇ ਲਿਆਂਦੀ ਆ। ਠੀਕ ਆ, ਬਾਰਾਂ ਲੀਟਰ ਹੈਗਾ ਵਾ।
ਦੁੱਧ ਬਾਰਾਂ ਕੁ ਲੀਟਰ ਇਸ ਲਈ, ਠੰਡੀ ਠੰਡੀ ਬੜੀ ਆ।
ਤੋਰ ਦੋ ਫਿਰ ਇਹਨੂੰ ਵੀ।
ਮਗਰ ਵੱਛੀ ਵੀ ਜਰਸੀ, ਪਿਓਰ ਜਰਸੀ ਜਿਹਨੂੰ ਕਹਿੰਦੇ ਉਹ।
ਇਹਦੇ ਮਗਰ ਜਰਸੀ ਵੱਛੀ ਜੇ।
ਬਾਕੀ ਹਰ ਕਿਸੇ ਵੀਰ ਭਰਾ ਨੇ ਵੇਖ ਲੈਣੀ ਜਾਣਕਾਰੀ ਤੁਹਾਨੂੰ ਨੌਲੇਜ। ਵੱਛੀ ਵੀ ਜਰਸੀ ਮਗਰ, ਸੂਈ ਨੂੰ ਕੋਈ ਬਾਰਾਂ ਕੁ ਦਿਨ ਹੋ ਗਏ, ਦਸ ਬਾਰਾਂ ਦਿਨ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਵੈੜ ਦਾ ਭਾਵੇਂ ਬਤਾਲੀ ਚਾਲੀ, ਇਹਦਾ ਜਿੰਨਾ ਮਰਜ਼ੀ ਕਰੀਏ, ਦੋ ਛੱਡ ਦਾਂਗੇ ਚਾਲੀ ਦਾ, ਤਿੰਨ ਛੱਡ ਦਾਂਗੇ, ਸੈਂਤੀ ਹਜ਼ਾਰ ਦਾ, ਸੈਂਤੀ ਦੇ ਦਾਂਗੇ।
ਚਾਲੀ ਚ, ਅੱਛਾ ਸੈਂਤੀ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਬਾਰਾਂ ਲੀਟਰ ਘਰੋਂ ਚੁਆ ਕੇ ਦੋਗੇ।
ਦੁੱਧ ਬਾਰਾਂ ਕਿਲੋ ਚਵਾ ਕੇ ਦੇਵਾਂਗੇ, ਦੁੱਧ ਪੰਦਰਾਂ ਸੋਲਾਂ ਕਿਲੋ ਕਰੂਗੀ। ਚੱਲ ਥੋੜਾ ਘਰ ਉਹ ਜਿਹਾ ਜਿੱਥੋਂ ਪਿੱਛੋਂ ਆਈ, ਮਤਲਬ ਇੰਨੀ ਸੇਵਾ ਸੁਵਾ ਨਹੀਂ, ਤੇ ਆਪਣੇ ਜੋਗਾ ਹੀ ਚੋਂਦੇ ਸੀ ਜਿੰਨੇ ਲੋੜ ਸੀ ਉਹਨਾਂ ਨੂੰ।
ਠੀਕ ਆ, ਠੀਕ ਆ। ਤੇ ਹੁਣ ਆਹ ਦਿਖਾਈਏ ਫਿਰ, ਇਹ ਗੱਭਣ ਜੇ।
ਇਹ ਗੱਭਣ ਆ, ਦੂਜਾ ਸੂਆ ਵੈੜ ਗੱਭਣ ਆ ਇਹ।
ਤੋਰ ਦੋ ਫਿਰ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਤੇ ਦੁੱਧ ਘਰ ਵਾਲੇ ਕਹਿੰਦੇ ਅਸੀਂ ਪੰਜੀ ਛੱਬੀ ਕਿਲੋ ਚੋਇਆ ਪਹਿਲੇ ਸੂਏ, ਵੇਖੋ ਹੁਣ ਕੀ ਕਰਦੀ ਆ।
ਬਾਕੀ ਆਪਣੀ ਸਮਝਣਾ ਕੋਈ ਵੇਖ ਲੈ।
ਹੁਣ ਪਤਾ ਨਹੀਂ ਇਹਨੇ ਪੰਜੀ ਦੇਣਾ, ਤੀਹ ਦੇਣਾ ਕਿ ਵੀਹ ਦੇਣਾ, ਗੱਭਣ ਆ।
ਠੀਕ ਹੈ ਜੀ। ਕਹਿੰਦੇ ਕਿ ਤੁਹਾਡੇ ਸਾਹਮਣੇ ਆ, ਵੀਹ ਦੇ ਦੇ, ਪੰਜੀ ਦੇ ਦੇ, ਤੀਹ ਦੇ ਦੇ, ਜੋ ਵੀ ਆ।
ਤੇ ਬਾਕੀ ਚਲੋ ਜਿੰਨੀ ਹੈਗੀ ਪੂਰੀ ਸਾਫ਼ ਆ, ਇਹ ਆਪ- ਆਪਣੀ ਸਮਝ ਨਾਲ ਲਵੇ ਕੋਈ, ਪਤਾ ਕਿਉਂ ਹੁਣ ਅਸੀਂ ਐਵੇਂ ਸਮਾਂ ਦੇਈ ਜਾਈਏ ਕਿਸੇ ਨੂੰ, ਇਹਨੇ ਪੰਜੀ ਕੱਢਣਾ, ਵੀਹ ਕੱਢਣਾ, ਮੁੜ ਕੇ ਭਾਵੇਂ ਵੀਹ ਦਵੇ।
ਠੀਕ ਹੈ ਜੀ। ਬਾਕੀ ਹੈਗੀ ਥੋੜੀ ਕ੍ਰੋਸ ਪੰਚ ਆ, ਫੈਟ ਇਹਦੀ ਚੰਗੀ ਆਈ ਜਾਣੀ ਆ।
ਬਾਕੀ ਇਹ ਵੀ ਚਲੋ ਉਦਾਂ ਸਾਫ਼ ਸੂਫ ਆ, ਵੱਡੀ ਆ।
ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ, ਉਧਰ ਨੂੰ ਕਰਿਓ ਵੀਰ ਜੀ ਇੱਕ ਵਾਰੀ।
ਤੇ ਦੱਸ ਕੇ ਦਿੱਤੀ ਉਹਨਾਂ ਨੇ, ਰੱਸੀ ਪਾ ਕੇ ਅਸੀਂ ਪਾਸ ਕੀਤੀ।
ਠੀਕ ਆ। ਅੱਛਾ,
ਸੀਲ ਠੰਡੀ ਦੀ ਹਰ ਇੱਕ ਚੀਜ਼ ਦੀ ਗਰੰਟੀ ਹੋਊ ਇਹਦੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੈੜ ਦਾ ਪਚਾਸੀ ਹਜ਼ਾਰ ਕਰੀਦਾ, ਹੁਣ ਹਾਂ ਤੇ ਨਾ ਪਝੱਤਰ ਦੀ ਦੇ ਦਾਂਗੇ, ਪਝੱਤਰ ਦੀ ਦੇ।
ਅੱਛਾ, ਪਝੱਤਰ ਹਜ਼ਾਰ ਦੀ, ਛੋਟ ਛਾਟ ਵਿੱਚੋਂ ਕਰ ਦੋਗੇ।
ਚਲੋ ਮੌਕੇ ਹੋਊ ਵਾਧਾ ਘਾਟਾ।
ਠੀਕ ਆ। ਤੇ
ਇਹ ਜਰਸੀ ਤੋਕੜ ਜੀ, ਤੋਕੜਿਆ।
ਇਹ ਤੋਕੜੀ ਆ, ਤੋਰ ਦੋ ਫਿਰ ਇਹਨੂੰ ਵੀ।
ਇਹ ਨਾ ਗਾਂ ਵੀ ਬਣੀ ਆ ਥੋੜੇ ਚਿਰ ਦੀ, ਚੈੱਕ ਕਰਾਈ ਡਾਕਟਰ ਕੋਲ, ਕਹਿੰਦਾ ਸੀ ਦੁਬਾਰਾ ਕਰਵਾਇਓ।
ਚੈੱਕ ਪਾਸ ਨਹੀਂ ਆ, ਸ਼ੱਕ ਚ ਆ ਹਲੇ।
ਸ਼ੱਕ ਮੜਿਆ ਨਹੀਂ ਇਹਨੂੰ ਹੈਪੀ ਗਾਂ ਨੂੰ ਢਾਈ ਮੜਿਆ।
ਤੇ
ਤੇ ਹਾਲ ਦੀ ਘੜੀ ਖਾਲੀ ਕਰਕੇ ਲਵੇ ਕੋਈ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਚਾਰ ਕਿਲੋ ਹੀ ਆ।
ਅੱਛਾ, ਤੋਰ ਦੋ।
ਹਾਂਜੀ, ਠੰਡੀ ਠੰਡੀ ਬੜੀ ਆ ਉਹ।
ਉਹ ਤਰ੍ਹਾਂ ਕਿੰਨੇ ਕੁ ਚਿਰ ਦੀ ਗੱਭਣ ਆ?
ਇਹ ਥੋੜੇ ਚਿਰ ਦੀ ਘਰ ਵਾਲਿਆਂ ਨੇ ਥੋੜੇ ਜਿਹਾ ਦੱਸਿਆ ਵੀ ਡੇਢ ਕੁ ਮਹੀਨੇ ਦੀ ਬਣੀ ਹੈ ਜੇ, ਤੇ ਡਾਕਟਰ ਵੀ ਦੱਸ ਕੇ ਗਿਆ, ਪਰ ਦੁਬਾਰਾ ਚੈੱਕ ਕਰਨ ਬਾਰੇ ਕਿਹਾ।
ਅੱਛਾ ਅੱਛਾ, ਠੀਕ ਆ। ਅਜੇ ਸ਼ੱਕ ਖਾਲੀਆਂ 'ਚ ਹੀ ਜਾਣੀ ਆ ਹੁਣ ਇਹ।
ਤੇ ਖਾਲੀ ਕਰਕੇ ਲਵੇ ਹਾਲ ਦੀ ਘੜੀ ਕੋਈ।
ਇਹਦੀ ਕੋਈ ਗਰੰਟੀ ਨਹੀਂ ਚੈੱਕ ਪਾਸ ਦੀ।
ਹਾਂਜੀ ਹਾਂਜੀ, ਚਾਰ ਕਿਲੋ ਰਸੀ ਰੁਸੀ ਦੇ ਬਿਨਾਂ ਜਰਸੀ ਪਿਓਰ ਹੈਗੀ।
ਦੁੱਧ ਇਹਦੇ ਕੋਲ ਚਾਰ ਲੀਟਰ ਹੈ। ਠੀਕ ਹੈ ਜੀ।
ਤੇ ਬਾਕੀ ਕੋਈ ਆਪਣੀ ਸਮਝ ਨਾ ਲਵੇ, ਬਾਕੀ ਅਜੇ ਇਹ ਨਹੀਂ ਗੱਭਣ ਹੈਗੀ।
ਅੱਛਾ,
ਹਾਂਜੀ,
ਤੇ ਇਹਦਾ ਮੁੱਲ ਫਿਰ ਕਿੰਨਾ,
ਇਹਦਾ ਮੁੱਲ ਜਾਇਜ਼ ਹੀ ਆ। ਇਹਦਾ ਮੁੱਲ ਤੇ ਤਾਂ ਜਿੰਨਾ ਮਰਜ਼ੀ ਕਰੀਏ ਕਾਪੀ ਦੇ ਦੇਣਾ, ਮੁੱਲ ਦਾ ਵੱਧ ਗਏ।
ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ?
ਮੁੱਲ ਦਾ ਭਾਵੇਂ ਜਿੰਨਾ ਮਰਜ਼ੀ ਕਰੀਏ, ਦਸ ਹਜ਼ਾਰ ਦੇ ਦਾਂਗੇ।
ਹਾਂਜੀ, ਦਸ ਹਜ਼ਾਰ ਦੀ।
ਹਾਂਜੀ, ਦੇ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ ਮਾਨ?
ਚਲੋ ਹੋ ਜੂ ਵਾਧਾ ਘਾਟਾ, ਤਾਂ ਪੈਸੇ ਇਹਦੇ ਵੱਧ ਲੱਗਣ ਡੇ ਆ, ਪਰ ਹੁਣ ਚਲੋ ਤੇ ਲਵੇ ਕੋਈ ਵੀਰ ਖਾਲੀ ਕਰਕੇ, ਇਹ ਨਹੀਂ ਗੱਭਣ ਹੈਗੀ, ਨਿਕਲ ਆਵੇ ਤੇ ਕਿਸੇ ਦੇ ਕਰਮ ਆ।
ਅੱਛਾ, ਠੀਕ ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਖਾਲੀ ਹਾਲ ਦੀ ਘੜੀ। ਹਾਂਜੀ, ਇਹ ਆ ਵੀ ਝੋਟੀ ਤਾਂ ਦੋਂਦੀ ਆ
ਤੇ ਠੀਕ ਹੈ ਵੀਰ ਜੀ, ਹੋਰ ਕੋਈ? ਅੱਛਾ,
ਤੇ
ਅਜੇ ਇੱਕ ਕੱਟਾ ਤੁਹਾਨੂੰ ਵਿਖਾਉਣਾ ਹੈ।
ਆਹ ਝੋਟੀ ਇਹ ਵੀ ਵੇਚਦੀ ਆ ਪਰਾਂ।
ਇਹ ਵੀ ਵੇਚਦੇ ਨਹੀਂ ਜੀ ਅੱਜ? ਇਹ ਵੀਰ ਜੀ ਉਹਨਾਂ ਨੇ ਘਰੇ ਰੱਖੀ ਕਾਫੀ,
ਇਹ ਘਰ ਦੀ ਕੱਟੀ ਆ, ਦੋਂਦੀ ਆ ਜੇ ਮੂੰਹ ਦੀ।
ਜਦੋਂ ਵੀ ਆਈਦਾ ਇੱਥੇ ਬੱਝੀ ਹੁੰਦੀ ਆ।
ਹਾਂਜੀ, ਢੁੱਕ ਪਈ ਆ।
ਅੱਗੇ ਕੱਚੀ ਸੀ, ਹੁਣ ਤਿਆਰ ਹੋ ਗਈ ਆ ਜਿਹੜੀ। ਆਹ ਦੇਖ ਸਕਦੇ ਪੂਰੀ ਭਾਰੀ ਮੱਝ। ਇਹ ਤਾਂ ਜੇ ਹੁਣੇ ਵੀਡੀਓ ਬਣਾਉਂਦੇ ਬਣਾਉਂਦੇ ਜਿਹੜਾ ਵਾ ਇਰਾਦਾ ਬਣਿਆ ਵਾ ਪਾਉਣ ਦਾ, ਤਾਈਓ ਇਹਨਾਂ
ਇੱਕ ਸੂਪੀ ਇਹਦੇ ਨਾਲ ਦੀ, ਇਹ ਦਸ ਕੁ ਦਿਨ ਹੋਏ, ਇੱਕ ਇਹਦੇ ਤੋਂ ਪਹਿਲਾਂ ਦਸ ਦਿਨ ਸੂਪੀ ਆ।
ਤਾਈਓ ਜੇ ਨਵਾਈ ਧਵਾਈ ਨਹੀਂ ਆ।
ਹਾਂਜੀ, ਦੋ ਦੰਦ ਆ ਜੇ।
ਅੱਛਾ
ਇਹਦੀ ਮਾਂ ਨਾ ਹਰਿਆਣੇ ਵਾਲੀ ਤੇ ਤਿੰਨ ਥਣੀ ਸੀ ਤੇ ਸੋਲਾਂ ਕਿਲੋ ਦੁੱਧ ਦੀ ਖਡੂਰ ਸਾਹਿਬ ਅਜੇ ਵੀ ਆ, ਖਡੂਰ ਸਾਹਿਬ ਦਿੱਤੀ ਆ।
ਅੱਛਾ ਅੱਛਾ, ਠੀਕ ਆ।
ਤਿੰਨ ਥਣੀ ਜਮਾਂਦਰੂ ਤੇ ਸੋਲਾਂ ਕਿਲੋ ਸਤਾਰਾਂ ਕਿਲੋ ਦਿੰਦੀ ਕੱਟੀਆਂ।
ਅੱਛਾ ਅੱਛਾ, ਤੇ ਇਹ ਕੀ ਸਾਂਭੀ ਸੁੰਭੀ ਚੰਗੀ ਤੁਸੀਂ ਵੀ।
ਤੇ ਚਲੋ ਇਹ ਅਸੀਂ ਲਾ ਲਈ ਸੀ ਉਦੋਂ। ਹਾਂਜੀ, ਸਾਂਭੀ ਚੰਗੀ ਜੇ।
ਤੇ ਇਹਦਾ ਹੁਣ ਕੀ ਮੁੱਲ ਫਿਰ ਕੀ ਸਾ?
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਇੱਕ ਲੱਖ ਤੇ ਪੈਂਤੀ ਦੇਣੀ ਹੈ।
ਅੱਛਾ, ਇੱਕ ਪੈਂਤੀ ਦੀ ਦੇਣੀ ਆ।
ਤੇ ਵੀਰ ਉਹੋ ਹੀ ਫੋਨ ਕਰੇ ਜਿਹਨੇ ਦੇਣ ਲੈਣੀ ਆ, ਕੋਈ ਜ਼ਿਆਦਾ ਤੰਗ ਨਾ ਕਰੇ ਕੋਈ, ਕੋਈ ਭਾਵੇਂ ਲੱਖ ਕਹਦੇ, ਚਲੋ ਗੁੱਸਾ ਨਹੀਂ ਕਿਸੇ ਦਾ ਕੋਈ, ਪਰ ਦੇਣੀ ਉਹਨੇ ਦੀ ਕਿਤੇ ਸੌ ਦੋ ਸੌ ਛੋੜ ਹੀ ਨਹੀਂ।
ਅੱਛਾ, ਠੀਕ ਆ। ਅੱਛਾ, ਇਹ ਹੈ ਕਿ ਸਾਂਭ ਤੁਸੀਂ ਪੂਰੀ ਲੈਣੀ ਆ ਕਿ ਆਪਣੀ ਜਿਹੜੇ ਤੁਸੀਂ ਸਾਂਭੀ।
ਸਾਂਭ ਲੈਣੀ ਭਾਵੇਂ ਸੂਆ ਚੋਣਾ ਪਵੇ ਜਦੋਂ ਮਰਜ਼ੀ ਵਿਕੇ, ਅਜੇ ਨਹੀਂ ਦੇਣੀ।
ਅੱਛਾ, ਠੀਕ ਆ,
ਤੇ ਦੇਣੀ ਉਹਨੇ ਦੀ ਇੱਕ ਪੈਂਤੀ ਦੀ ਆ, ਕਿਤੇ ਦੋ ਚਾਰ ਸੌ ਪੰਜ ਸੌ ਹੀ ਮਾਨਤਾ ਹੋਣਾ।
ਠੀਕ ਆ।
ਹਾਂਜੀ,
ਚਲੋ ਬੰਦ ਫਿਰ ਇਹਨੂੰ। ਇੱਕ ਵਾਰੀ ਆਹ ਝੋਟੀ, ਇੱਕ ਵਾਰੀ ਇਸ ਤਰ੍ਹਾਂ ਫਿਰ ਤੋਂ ਦੇਖ ਸਕਦੇ ਜੀ। ਸੋਹਣੀ ਝੋਟੀ ਆ ਜਿਹੜੀ। ਕੱਟਾ ਵੀ ਤੁਹਾਨੂੰ ਦਿਖਾ ਦਈਏ। ਆਜੋ ਲਿਆਓ ਵੀਰ ਜੀ ਕੱਟਾ ਵੀ।
ਦੋਂਦੀ ਹੈ ਮੂੰਹ ਦੀ।
ਦੋ ਦੰਦ ਝੋਟੀ ਆ ਜਿਹੜੀ, ਥੋੜਾ ਡਰਦੀ ਆ ਸਾਡੇ ਤੋਂ।
ਆ ਜਿਹੜਾ ਕਰਦੀ ਕੈਮਰੇ ਤੋਂ ਤੇ ਤਿੰਨ ਕਿਲੋ ਦੇਸੀ ਘਿਓ ਖਾ ਗਈ ਆ ਅਜੇ ਹੋਰ ਚਾਰ ਨਾ।
ਅੱਛਾ, ਤਿੰਨ ਕਿਲੋ ਦੇ, ਠੀਕ ਹੈ।
ਇਹਨੇ ਵੀ ਵੀ ਫਾਈਵ ਦੇ ਟੀਕੇ ਵੀ ਚਾਰ ਲਾਏ ਆ, ਲੱਗਣ ਡੇ ਵੀ।
ਅੱਛਾ, ਆਹ ਕੱਟਾ ਜੀ ਇੱਕ।
ਆਹ ਝੋਟਾ ਆਪਣਾ ਵੇਚਣਾ ਕਟਾ ਕੂਲਾ ਦੋਂਦਾ, ਉਹ ਰੇੜੇ ਲੱਗਾ ਵਾ ਤੇ ਮਈਆਂ ਮਈਆਂ ਪੱਠੇ ਲਿਆਈ ਦੇ ਪੂਰੇ ਆ, ਰੇੜਾ ਤੁੰਨ ਕੇ ਉਹ ਤੇ ਵਿੱਚ ਭਾਵੇਂ ਖੂਹ ਚ ਸੁੱਟ ਦੱਸੋ ਕਰ ਦੂਗਾ।
ਅੱਛਾ, ਰੇੜੇ ਲੱਗਾ ਵਾ। ਠੀਕ ਆ। ਅੱਛਾ,
ਆਹ ਦੋਂਦਾ ਅਜੇ ਅਜੇ ਹੋਣ ਡਿਆ ਅਜੇ।
ਹਾਂ ਦੇ ਸਕਦੇ ਦੋ ਦੰਦ ਜੇ ਹੋਣ ਹੀ ਦਿਆ, ਜੇ ਹੋਇਆ ਵੀ ਨਹੀਂ। ਠੀਕ ਆ,
ਸਾਡੇ ਕੋਲ ਝੋਟੀਆਂ ਚਲੋ ਬਣ ਗਈਆਂ, ਨਿਕਲ ਨਿਕਲੀਆਂ ਚਵੇਂ ਹੀ ਇਹਦੀਆਂ ਬਣੀਆਂ ਵਾ ਤੇ ਨਿਕਲ ਆਈਆਂ ਵਾ, ਤੇ ਹੁਣ ਦਾ ਦੇ ਦਈਏ।
ਠੀਕ ਹੈ। ਤੇ ਇਹਦਾ ਕੀ ਮੁੱਲ ਫਿਰ?
ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਚਲੋ ਅਸੀਂ ਨੀ ਨਾ ਇਹ ਦੇਣਾ ਦੂਜੇ ਬੰਨੇ ਵੱਢਣ ਵਾਲੇ ਬੰਨੇ, ਬੇਸ਼ੱਕ ਦੇਣਾ ਵੀ ਨਹੀਂ ਆ, ਭਾਵੇਂ ਨਹੀਂ ਗਲਤ ਕੰਮ ਕਰਨਾ ਹੀ ਨਹੀਂ, ਨਾਲੇ ਘਰ ਦਾ ਪਾਲਿਆ ਵਾ, ਐਵੇਂ ਕਿਉਂ ਇਹਦਾ ਪਾਪ ਕਰਨਾ।
ਹਾਂਜੀ, ਵੱਢਣ ਵਾਲੇ ਬੰਦੇ ਦੇਣਾ ਵੀ ਨਹੀਂ ਆ ਵੈਸੇ ਤੇ, ਚਲੋ ਚੰਗੀ ਚੀਜ਼ ਆ। ਹਾਂਜੀ,
ਇਹ ਬਾਬਾ ਜੀ ਹਾਂ ਨਾ ਪੈਂਤੀ ਦੇਣਾ ਜੀ, ਪੈਂਤੀ ਦਾ ਰੇੜੇ ਭਾਵੇਂ ਇਹਨੂੰ ਖੂਹ ਚ ਕੱਢ ਜਿਹੜਾ ਸੁੱਟ ਦੋ ਕੱਢ ਦੂ, ਕੱਢ ਲਿਆਊਗਾ ਤੇ ਮਈਆਂ ਮਈਆਂ ਇਹ ਮਤਲਬ ਕਿ ਪੂਰੀਆਂ ਕੋਈ ਗੱਲ ਹੀ ਨਹੀਂ ਆ।
ਪੈਂਤੀ ਹਜ਼ਾਰ ਦਾ। ਅੱਛਾ, ਕੱਢ ਲਿਆਊਗਾ। ਹਾਂ ਦੇਖ ਸਕਦੇ ਜੀ, ਬਾਕੀ ਸੋਹਣਾ ਕੱਟਾ ਹੈ, ਕੋਈ ਵੀਰ ਆਣ ਕੇ ਵੇਖ ਲੇ ਇੱਥੇ। ਤੇ ਆਹ ਸਾਰੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਨੇ ਵਿਕਾਊ ਕੀਤੇ ਆ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸੰਦ ਕਰਕੇ ਫੇਰ ਹੀ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।